ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰੂ ਸਾਹਿਬ ਗੜੀ ਦੇ ਵਿੱਚ ਖੜੇ ਨੇ ਤੇ ਜੰਗ ਦੇ ਵਿੱਚ ਜੂਝਣ ਦੀ ਤਿਆਰੀ ਕਰ ਰਹੇ ਨੇ। ਪਰ ਸਿੰਘਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਜੰਗ ਦੇ ਵਿੱਚ ਨਾ ਜਾਓ। ਜੇ ਤੁਸੀਂ ਗੜੀ ਛੱਡ ਕੇ ਚਲੇ ਜਾਓਗੇ ਤਾਂ ਸਾਡੇ ਵਰਗੇ ਲੱਖਾਂ ਹੋਰ ਤਿਆਰ ਕਰ ਲਓਗੇ, ਪਰ ਜੇ ਤੁਸੀਂ ਇਸ ਜੰਗ ਦੇ ਵਿੱਚ ਸ਼ਹੀਦ ਹੋ ਗਏ ਤਾਂ ਸਾਥੋਂ ਇੱਕ ਗੁਰੂ ਗੋਬਿੰਦ ਸਿੰਘ ਤਿਆਰ ਨਹੀਂ ਕੀਤਾ ਜਾਣਾ। ਇਹ ਉਸੇ ਤਰ੍ਹਾਂ ਸੀ ਜਿਵੇਂ ਇੱਕ ਮਾਲੀ ਲੱਖਾਂ ਫੁੱਲ ਤਿਆਰ ਕਰ ਸਕਦਾ ਹੈ, ਪਰ ਲੱਖਾਂ ਫੁੱਲ ਮਿਲ ਕੇ ਇੱਕ ਮਾਲੀ ਤਿਆਰ ਨਹੀਂ ਕਰ ਸਕਦੇ। ਗੁਰੂ ਸਾਹਿਬ ਫੇਰ ਜੰਗ ਵਿੱਚ ਜਾਣ ਦੀ ਇੱਛਾ ਜ਼ਾਹਰ ਕਰਦੇ ਨੇ, ਪਰ ਖਾਲਸਾ ਪੰਥ ਫਿਰ ਪੰਜ ਪਿਆਰਿਆਂ ਦੇ ਰੂਪ ਵਿੱਚ ਸਾਹਮਣੇ ਖੜਾ ਹੁੰਦਾ ਹੈ ਤੇ ਹੁਕਮ ਕਰਦਾ ਹੈ ਕਿ ਤੁਹਾਨੂੰ ਇਸ ਗੜੀ ਨੂੰ ਹੁਣ ਛੱਡ ਕੇ ਜਾਣਾ ਹੀ ਪਵੇਗਾ। ਗੁਰੂ ਸਾਹਿਬ ਅੱਗਿਓਂ ਇੱਕ ਬਚਨ ਕਰਦੇ ਨੇ ਕਿ ਤੁਹਾਡੇ ਹੁਕਮ ਨੂੰ ਮੈਂ ਪ੍ਰਵਾਨ ਕਰਦਾ ਖਾਲਸਾ ਜੀ, ਪਰ ਮੈਂ ਚੋਰਾਂ ਵਾਂਗੂ ਇਸ ਗੜੀ ਵਿੱਚੋਂ ਨਹੀਂ ਜਾਣਾ, ਮੈਂ ਦੁਸ਼ਮਣ ਨੂੰ ਲਲਕਾਰ ਕੇ ਜਾਊਂਗਾ। ਤਿੰਨ ਸਿੰਘ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਨੂੰ ਗੁਰੂ ਜੀ ਨੇ ਨਾਲ ਜਾਣ ਦੇ ਲਈ ਤਿਆਰ ਕੀਤਾ। ਅੱਧੀ ਰਾਤ ਦਾ ਸਮਾਂ ਹੋ ਚੁੱਕਿਆ ਹੈ। ਹੁਣ ਗੁਰੂ ਜੀ ਤਿੰਨਾਂ ਸਿੰਘਾਂ ਸਮੇਤ ਗੜੀ ਤੋਂ ਬਾਹਰ ਨਿਕਲੇ ਨੇ। ਇੱਕ ਥਾਂ ਦੇ ਉੱਤੇ ਆ ਕੇ ਗੁਰੂ ਜੀ ਨੇ ਉੱਚੀ ਆਵਾਜ਼ ਦੇ ਵਿੱਚ ਦੁਸ਼ਮਣ ਨੂੰ ਲਲਕਾਰ ਕੇ ਇਹ ਬੋਲ ਬੋਲੇ ਕਿ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਕਿਸੇ ਵਿੱਚ ਹਿੰਮਤ ਹੈ ਤਾਂ ਰੋਕ ਲਓ। ਇਹ ਬੋਲ ਬਿਜਲੀ ਦੀ ਤੇਜ਼ੀ ਵਾਂਗ ਅਸਮਾਨ ਦੇ ਵਿੱਚ ਫੈਲ ਗਏ। ਵੈਰੀ ਦੇ ਸਿਪਾਹੀ ਜੋ ਕਿ ਰਾਤ ਦਾ ਥਕੇਵਾਂ, ਸਾਰੇ ਦਿਨ ਦੀ ਜੋ ਥਕਾਵਟ ਸੀ ਉਸ ਨੂੰ ਭੁਲਾਉਣ ਦੇ ਲਈ ਸ਼ਰਾਬਾਂ ਪੀ ਕੇ ਸੁੱਤੇ ਪਏ ਸੀ, ਉਹਨਾਂ ਦੇ ਕੰਨਾਂ ਦੇ ਵਿੱਚ ਇਹ ਬੋਲ ਇਸ ਤਰ੍ਹਾਂ ਗੂੰਜੇ ਕਿ ਚਾਰੇ ਪਾਸੇ ਘਬਰਾਹਟਾਂ ਫੈਲ ਗਈਆਂ। ਚਾਰੇ ਪਾਸੇ ਵੈਰੀ ਇੱਕ ਦੂਜੇ ਦੇ ਵਿੱਚ ਵੱਜਣਾ ਸ਼ੁਰੂ ਹੋ ਗਿਆ ਕਿ ਹੈਂ, ਸਿੱਖਾਂ ਦਾ ਗੁਰੂ ਕਿੱਧਰ ਚੱਲਿਆ। ਆਪਣਿਆਂ ਨੇ ਆਪਣਿਆਂ ਨੂੰ ਵੱਢਣਾ ਸ਼ੁਰੂ ਕਰ ਦਿੱਤਾ, ਇੱਕ ਦੂਜੇ ਦੀ ਹੀ ਕੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਗੜੀ ਦੇ ਵਿੱਚੋਂ ਸਿੰਘਾਂ ਨੇ ਨਗਾਰੇ ਵਜਾਉਣੇ ਸ਼ੁਰੂ ਕਰ ਦਿੱਤੇ, ਜਕਾਰੇ ਛੱਡਣੇ ਸ਼ੁਰੂ ਕਰ ਦਿੱਤੇ। ਘਬਰਾਹਟ ਵੈਰੀ ਦੇ ਵਿੱਚ ਹੋਰ ਵੱਧ ਗਈ। ਕੁਝ ਮਸ਼ਾਲਚੀ ਹੁਣ ਮਸ਼ਾਲਾਂ ਲੈ ਕੇ ਗੁਰੂ ਜੀ ਵੱਲ ਵਧਦੇ ਨੇ। ਗੁਰੂ ਜੀ ਅਜਿਹਾ ਨਿਸ਼ਾਨਾ ਸਾਧਦੇ ਕਿ ਇੱਕੋ ਖਿੰਨ ਦੇ ਵਿੱਚ ਢੇਰ ਕਰਕੇ ਉਹਨਾਂ ਨੂੰ ਸੁੱਟ ਦਿੰਦੇ। ਇੱਕ ਵਾਰ ਫੇਰ ਪੂਰੇ ਮੈਦਾਨ ਦੇ ਵਿੱਚ ਹਨੇਰਾ ਹੋ ਗਿਆ, ਦੁਸ਼ਮਣ ਇੱਕ ਦੂਜੇ ਨੂੰ ਹੀ ਵੱਢਣ ਲੱਗ ਪਿਆ ਤੇ ਗੁਰੂ ਜੀ ਉਸ ਮੈਦਾਨ ਦੇ ਵਿੱਚੋਂ ਅਗਾਂਹ ਨੂੰ ਨਿਕਲਦੇ ਨੇ। ਦੁਸ਼ਮਣ ਆਪਸ ਦੇ ਵਿੱਚ ਹੀ ਲੜੀ ਜਾਂਦਾ, ਮਰੀ ਜਾਂਦਾ। ਮੰਜ਼ਰ ਇਸ ਤਰ੍ਹਾਂ ਦਾ ਬਣ ਗਿਆ ਜਿਵੇਂ ਟੋਕੇ ਦੀ ਮਸ਼ੀਨ ਦੇ ਵਿੱਚ ਪੱਠੇ ਲੱਗੇ ਹੋਣ ਤੇ ਝੜ ਝੜ ਉਹ ਟੋਕਾ ਖਿੰਡਦਾ ਹੋਵੇ। ਬਹੁਤ ਨੁਕਸਾਨ ਵੈਰੀ ਦਾ ਆਪਣੇ ਸਿਪਾਹੀਆਂ ਨੇ ਹੀ ਕਰ ਦਿੱਤਾ। ਦੂਜੇ ਪਾਸੇ ਗੜੀ ਦੇ ਵਿੱਚ ਜੋ ਕੁਝ ਗਿਣਤੀ ਦੇ ਸਿੰਘ ਬਚੇ ਨੇ, ਉਹ ਵੀ ਤਿਆਰ ਬਰ ਤਿਆਰ ਨੇ। ਉਹਨਾਂ ਦੀ ਅਗਵਾਈ ਕਰ ਰਹੇ ਨੇ ਬਾਬਾ ਸੰਗਤ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਜੀ ਨੇ ਕਲਗੀ ਤੋੜਾ ਬਖਸ਼ਿਆ, ਆਪਣਾ ਜਾਮਾ ਬਖਸ਼ਿਆ। ਇਹ ਜਾਮਾ ਕਾਹਦਾ ਬਖਸ਼ਿਆ? ਅਜਿਹੀ ਸੂਰਬੀਰਤਾ ਉਹਨਾਂ ਦੇ ਵਿੱਚ ਭਰ ਗਈ ਕਿ ਉਹਨਾਂ ਦੀ ਅੰਦਰ ਦੀ ਜੋ ਹਾਲਤ ਹੈ, ਉਹ ਉਹਨਾਂ ਦੀ ਅਵਸਥਾ ਉਹ ਹੋਰ ਹੀ ਬਣ ਗਈ। ਪੂਰੇ ਜੋਸ਼ ਦੇ ਨਾਲ ਉਹ ਸਿੰਘ ਗੜੀ ਦੇ ਵਿੱਚੋਂ ਬਾਹਰ ਨਿਕਲੇ ਨੇ। ਵੈਰੀ ਹੋਰ ਘਬਰਾ ਜਾਂਦਾ, ਜੋ ਟਿੱਡੀ ਦਲ ਉੱਥੇ ਇਕੱਠਾ ਹੋਇਆ ਸੀ, ਇੱਕ ਤਾਂ ਆਪਣਿਆਂ ਨੂੰ ਉਹ ਮਾਰੀ ਜਾਂਦੇ ਸੀ, ਦੂਜਾ ਸਿੰਘਾਂ ਦਾ ਅਜਿਹਾ ਤੇਜ਼ ਹਮਲਾ ਹੋਰ ਘਬਰਾਹਟ ਮਚਾ ਦਿੰਦਾ। ਬੜਾ ਘਮਾਸਾਨ ਦਾ ਯੁੱਧ ਫਿਰ ਇਸ ਮੈਦਾਨ ਦੇ ਵਿੱਚ ਹੁੰਦਾ। ਆਖਰ ਨੂੰ ਸਿੰਘ ਸ਼ਹੀਦੀਆਂ ਪਾ ਜਾਂਦੇ ਨੇ। ਵੈਰੀ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜਦੀ ਹੈ ਕਿ ਅਸੀਂ ਗੁਰੂ ਨੂੰ ਮਾਰ ਮੁਕਾ ਦਿੱਤਾ, ਹੁਣ ਸਾਨੂੰ ਵੱਡੇ ਇਨਾਮ ਮਿਲਣਗੇ, ਬੜੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ। ਪਰ ਇਹ ਖੁਸ਼ੀ ਬਹੁਤਾ ਚਿਰ ਤੱਕ ਸਥਿਰ ਨਹੀਂ ਰਹਿੰਦੀ। ਜਦੋਂ ਇੱਕ ਖਬਰ ਉਹਨਾਂ ਤੱਕ ਪਹੁੰਚਦੀ ਹੈ ਕਿ ਸਿੱਖਾਂ ਦਾ ਗੁਰੂ ਤਾਂ ਰਾਤ ਹੀ ਗੜੀ ਛੱਡ ਕੇ ਚਲਾ ਗਿਆ ਸੀ, ਸਾਰੀ ਖੁਸ਼ੀ ਉਸ ਸਮੇਂ ਨਮੋਸ਼ੀ ਦੇ ਵਿੱਚ ਬਦਲ ਜਾਂਦੀ ਹੈ ਤੇ ਉਹਨਾਂ ਨੂੰ ਅਜਿਹਾ ਪ੍ਰਤੀਤ ਹੁੰਦਾ ਹੈ ਕਿ ਸਾਨੂੰ ਇੱਕ ਕਰਾਰੀ ਹਾਰ ਮਿਲੀ ਹੈ। ਸੋ ਇਹ ਹਾਰ ਦੇ ਆਲਮ ਦੇ ਵਿੱਚ ਉਹ ਵੈਰੀ ਚਲੇ ਜਾਂਦੇ ਨੇ। ਫਿਰ ਚੱਪੇ ਚੱਪੇ ਦੇ ਉੱਤੇ ਪਹਿਰਾ ਲੱਗ ਜਾਂਦਾ ਹੈ ਕਿ ਗੁਰੂ ਸਾਹਿਬ ਕਿਤੇ ਇੱਥੋਂ ਬਚ ਕੇ ਨਾ ਨਿਕਲ ਜਾਣ। ਸੋ ਮੇਰੇ ਪਿੱਛੇ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਉਹ ਸਥਾਨ ਹੈ ਜਿੱਥੇ ਆ ਕੇ ਗੁਰੂ ਜੀ ਨੇ ਤਾੜੀ ਮਾਰ ਕੇ ਦੁਸ਼ਮਣ ਨੂੰ ਲਲਕਾਰਿਆ ਸੀ। ਅੱਜ ਇਸ ਗੁਰਦੁਆਰਾ ਸਾਹਿਬ ਨੂੰ Gurdwara Taari Sahib ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।